ਜਿਵੇਂ ਕਿ ਤੁਸੀਂ ਇਹ ਫੋਗਰ ਦੇਖ ਰਹੇ ਹੋ, ਇਹਦਾ ਕਨੈਕਸ਼ਨ ਆਟੋ ਟੈਂਕੀ ਦੇ ਨਾਲ ਹੁੰਦਾ ਹੈ। ਸਭ ਤੋਂ ਜ਼ਰੂਰੀ poultry ਦੇ ਵਿੱਚ poultry ਫੈਨ ਆਉਂਦੇ ਨੇ। ਜਿਵੇਂ ਕਿ ਤੁਸੀਂ ਇਹ ਫੋਗਰ ਦੇਖ ਰਹੇ ਹੋ, ਇਹਦਾ ਕਨੈਕਸ਼ਨ ਆਟੋ ਟੈਂਕੀ ਦੇ ਨਾਲ ਹੁੰਦਾ ਹੈ। ਸਭ ਤੋਂ ਜ਼ਰੂਰੀ poultry ਦੇ ਵਿੱਚ poultry ਫੈਨ ਆਉਂਦੇ ਨੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Poultry King Patiala ਤੇ ਅੱਜ ਤੁਹਾਨੂੰ ਇੱਕ ਫੋਗਰਾਂ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ, ਜਿਹਨੂੰ ਕਿ ਆਪਾਂ ਗਰਮੀ ਦੇ ਵਿੱਚ ਯੂਜ਼ ਕਰਦੇ ਹਾਂ ਔਰ ਆਪਣਾ ਟੈਂਪਰੇਚਰ, ਫਾਰਮ ਦਾ ਟੈਂਪਰੇਚਰ ਮੇਨਟੇਨ ਕਰਨ ਦੇ ਵਿੱਚ ਆਪਣੀ ਬਹੁਤ ਹੈਲਪ ਕਰਦੇ ਨੇ। ਕਈ ਕਿਸਾਨ ਵੀਰਾਂ ਨੂੰ ਜਿਹੜੇ ਪੁਰਾਣੇ ਕੰਮ ਕਰਦੇ ਨੇ ਉਹਨਾਂ ਨੂੰ ਇਹ ਜਾਣਕਾਰੀ ਹੋਵੇਗੀ, ਨਵੇਂ ਕਿਸਾਨ ਵੀਰਾਂ ਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਹੁੰਦੀ। ਜਿਵੇਂ ਕਿ ਤੁਸੀਂ ਇਹ ਫੋਗਰ ਦੇਖ ਰਹੇ ਹੋ, ਇਹਦਾ ਕਨੈਕਸ਼ਨ ਆਟੋ ਟੈਂਕੀ ਦੇ ਨਾਲ ਹੁੰਦਾ ਹੈ ਔਰ ਇਸ ਦੀ ਇੱਕ ਇੱਕ ਪਾਵਰ ਦੀ ਮੋਟਰ ਪਿੱਛੇ ਲੱਗੀ ਹੁੰਦੀ ਹੈ ਤੇ ਇੱਕ ਮਿੰਟ ਵਾਸਤੇ ਇਹ ਫੋਗਰ ਚੱਲਦਾ ਹੈ ਔਰ ਦੋ ਮਿੰਟ ਲਈ ਇਹ ਆਟੋ ਕੱਟ ਕਰਦਾ ਹੈ। ਉਹ ਆਪਾਂ ਟਾਈਮਿੰਗ ਮੇਨਟੇਨ ਉਹਦੇ ਵਿੱਚ ਆਪਾਂ ਕਰ ਸਕਦੇ ਹਾਂ ਕਿ ਕਿੰਨੇ ਟਾਈਮ ਲਈ ਇਹਨੂੰ ਚਲਾਉਣਾ ਹੈ ਤੇ ਕਿੰਨੇ ਟਾਈਮ ਲਈ ਇਹਨੂੰ ਬੰਦ ਕਰਨਾ ਹੈ। ਉਸ ਤੋਂ ਬਾਅਦ ਇਹ ਜਿਹੜਾ ਫੋਗਰ ਸਿਸਟਮ ਹੈ, ਇਹਦਾ ਮੇਨ ਕੰਮ ਕੀ ਹੁੰਦਾ ਹੈ? ਇਹਦਾ ਮੇਨ ਕੰਮ ਹੁੰਦਾ ਟੈਂਪਰੇਚਰ ਨੂੰ ਲੋ ਕਰਨਾ ਹੈ। ਜਿਵੇਂ ਕਿ ਗਰਮੀਆਂ ਦੇ ਵਿੱਚ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਹੈ, ਉਸ ਟਾਈਮ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ ਤੇ ਆਪਣੇ ਬਰਡ ਨੂੰ ਸਵਸਥ ਰੱਖ ਸਕਦੇ ਹਾਂ। ਔਰ ਦੂਸਰੇ ਨੰਬਰ ਤੇ ਸਭ ਤੋਂ ਜ਼ਰੂਰੀ poultry ਦੇ ਵਿੱਚ poultry ਫੈਨ ਆਉਂਦੇ ਨੇ, ਜਿਨ੍ਹਾਂ ਨੂੰ ਆਪਾਂ ਗਰਮੀਆਂ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਬਰਡ ਇਹ ਜਿਹੜਾ ਦੇਸੀ ਬਰਡ ਹੁੰਦਾ ਜ਼ਿਆਦਾ ਗਰਮੀ ਤਾਂ ਨਹੀਂ ਮੰਨਦਾ, ਲੇਕਿਨ ਜਦੋਂ ਮਈ ਜੂਨ ਦੇ ਮਹੀਨੇ ਦੇ ਵਿੱਚ ਜ਼ਿਆਦਾ ਹੁਮਸ ਬਣ ਜਾਂਦੀ ਹੈ, ਉਸ ਟਾਈਮ ਇਹਨਾਂ ਆਪਾਂ ਚੀਜ਼ਾਂ ਦਾ ਉਪਯੋਗ ਕਰਕੇ ਆਪਣੇ ਬਰਡ ਨੂੰ ਸਵਸਥ ਤੇ ਟੈਂਪਰੇਚਰ ਮੇਨਟੇਨ ਕਰਕੇ ਵਧੀਆ ਪ੍ਰੋਡਕਸ਼ਨ ਲੈ ਸਕਦੇ ਹਾਂ। ਬਾਕੀ ਦੋਸਤੋ, ਜੋ ਵੀ ਗੱਲਾਂ ਆਪਾਂ ਵੀਡੀਓ ਰਾਹੀਂ ਤੁਹਾਨੂੰ ਦੱਸ ਸਕੀਏ ਉਹ ਜ਼ਰੂਰ ਦੱਸਦੇ ਰਹਾਂਗੇ ਤੇ ਉਮੀਦ ਕਰਦੇ ਹਾਂ ਤੁਹਾਨੂੰ ਆਪਣੀ ਵੀਡੀਓ ਚੰਗੀ ਵੀ ਲੱਗਦੀ ਹੋਵੇਗੀ। ਬਾਕੀ ਵਧੇਰੇ ਜਾਣਕਾਰੀ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ, ਕਾਲ ਕਰਕੇ ਜਦੋਂ ਤੁਸੀਂ ਮਰਜ਼ੀ ਫਾਰਮ ਤੇ ਆ ਸਕਦੇ ਹੋ। ਔਰ ਉਸ ਤੋਂ ਬਾਅਦ ਅਗਰ ਜਿਹੜਾ ਵੀਰ ਟ੍ਰੇਨਿੰਗ ਲੈਣਾ ਚਾਹੁੰਦਾ ਹੈ ਤਾਂ ਹਰ ਮੰਥ ਅਸੀਂ ਟ੍ਰੇਨਿੰਗ ਕਰਵਾਉਂਦੇ ਹਾਂ, ਤੁਸੀਂ ਟ੍ਰੇਨਿੰਗ ਦੇ ਵਿੱਚ ਹਿੱਸਾ ਲੈ ਸਕਦੇ ਹੋ ਤੇ ਆਪਣੇ ਫਾਰਮ ਨੂੰ ਵਧਾਉਣ ਦੇ ਵਿੱਚ ਟ੍ਰੇਨਿੰਗ ਦੀ ਸਹਾਰਾ ਲੈ ਕੇ ਆਪਣੇ ਫਾਰਮ ਨੂੰ ਬਹੁਤ ਅੱਗੇ ਲਿਜਾ ਸਕਦੇ ਹੋ। ਧੰਨਵਾਦ ਜੀ।